ਸਿੱਖਿਆ ਕ੍ਰਾਂਤੀ ਦੇ ਨਾਲ ਬਦਲੇਗਾ ਪੰਜਾਬ ਤਹਿਤ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਹਲਕਾ ਅਜਨਾਲਾ ਦੇ ਚਾਰ ਪਿੰਡਾਂ ਦੇ ਅੰਦਰ ਸਕੂਲਾਂ ਦੀਆਂ ਬਣੀਆਂ ਨਵੀਆਂ ਇਮਾਰਤਾਂ ਅਤੇ ਬਾਉਂਡਰੀ ਵਾਲੇ ਦੇ ਕੀਤੇ ਉਦਘਾਟਨ। ਸੋ ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਪਿੰਡ ਗੁਰੂ ਕਾ ਬਾਗ ਅਤੇ ਸਰਕਾਰੀ ਸਕੂਲ ਨੂੰ ਸਾਹਿਬ ਜੀ ਦੇ 350 ਸਾਲਾ ਪ੍ਰਕਾਸ਼ ਪੁਰਬ ਤੇ ਦਿੱਤੇ ਜਾਣਗੇ 2 ਕਰੋੜ 18 ਲੱਖ ਰੁਪਏ। ਸੋ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਆਪਣੇ ਜੱਦੀ ਪਿੰਡ ਜਗਦੇਵ ਕਲਾਂ ਤੇ, ਜਿੱਥੇ ਕਿ ਸਰਕਾਰੀ ਸਕੂਲ ਜਿੱਥੇ ਉਹਨਾਂ ਦੇ ਵੱਲੋਂ ਉਚੇਰੀ ਸਿੱਖਿਆ ਪ੍ਰਾਪਤ ਕੀਤੀ। ਜੱਦੀ ਪਿੰਡ ਸਰਕਾਰੀ ਸਕੂਲ ਨੂੰ 33 ਲੱਖ ਰੁਪਏ ਦੀ ਗ੍ਰਾਂਟ ਦੇ ਨਾਲ ਹੋਏ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਨੇ। ਸੋ ਮਾਨ ਸਰਕਾਰ ਦਾ ਇੱਕ ਹੀ ਸੁਪਨਾ, ਪੰਜਾਬ ਦੇ ਅੰਦਰ ਸਰਕਾਰੀ ਸਕੂਲਾਂ ਨੂੰ ਬਣਾਇਆ ਜਾਵੇ ਪ੍ਰਾਈਵੇਟ ਸਕੂਲਾਂ ਤੋਂ ਵਧੀਆ, ਆਧੁਨਿਕ ਸੁਵਿਧਾਵਾਂ ਦੇ ਨਾਲ ਕੀਤਾ ਜਾਵੇ ਸਰਕਾਰੀ ਸਕੂਲਾਂ ਨੂੰ ਲੈਸ। ਗਰੀਬ ਲੋਕਾਂ ਦੇ ਬੱਚੇ ਉੱਚ ਮਿਆਰੀ ਸਿੱਖਿਆ ਲੈ ਕੇ ਕਰ ਸਕਣ ਆਪਣੇ ਪੰਜਾਬ ਅਤੇ ਪਰਿਵਾਰਾਂ ਦਾ ਨਾਮ ਰੋਸ਼ਨ।
ਸਿੱਖਿਆ ਦੀ ਕ੍ਰਾਂਤੀ ਨਾਲ ਬਦਲਦਾ ਪੰਜਾਬ ਲੈ ਕੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਮਿਸ਼ਨ ਚਲਾਇਆ ਜਾ ਰਿਹਾ, ਉਸ ਨੂੰ ਲੈ ਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਲਗਾਤਾਰ ਹਲਕਾ ਅਜਨਾਲਾ ਦੇ ਅੰਦਰ ਸਕੂਲਾਂ ਦੇ ਅੰਦਰ ਵਿਜ਼ਿਟ ਕੀਤੇ ਜਾ ਰਹੇ ਨੇ ਅਤੇ ਵੱਡੀਆਂ ਗ੍ਰਾਂਟਾਂ ਨਾਲ ਜਿਹੜੇ ਸਕੂਲਾਂ ਦੀ ਇਮਾਰਤਾਂ ਬਣੀਆਂ ਨੇ, ਬਾਉਂਡਰੀ ਵਾਲ ਬਣੀਆਂ ਨੇ, ਉਹਨਾਂ ਦੇ ਕਿਤੇ ਨਾ ਕਿਤੇ ਉਦਘਾਟਨ ਕੀਤੇ ਜਾ ਰਹੇ ਨੇ। ਅੱਜ ਵੱਡੇ ਪੱਧਰ ਤੇ ਜੇ ਗੱਲ ਕਰਾਂ ਅਜਨਾਲਾ ਦੀ, ਹਲਕਾ ਅਜਨਾਲਾ ਦੇ ਮੇਨ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਵਿਖੇ ਜਿੱਥੇ ਪਹੁੰਚੇ ਸੀ, ਉੱਥੇ 2 ਕਰੋੜ 18 ਲੱਖ ਰੁਪਏ ਦੇਣ ਦੀ ਗੱਲ ਕੀਤੀ ਗਈ ਹੈ, ਜਿੱਥੇ ਉਸ ਤਰੀਕੇ ਤੋਂ ਬਾਅਦ ਚ ਹੁਣ ਇਸ ਵੇਲੇ ਆਪਣੇ ਜੱਦੀ ਪਿੰਡ ਜਗਦੇਵ ਕਲਾਂ ਵਿਖੇ ਪਹੁੰਚੇ ਹੋਏ ਨੇ, ਜਿੱਥੇ ਉਹਨਾਂ ਨੇ ਆਪਣੇ ਉਸ ਸਕੂਲ ਵਿੱਚ ਪਹੁੰਚੇ ਨੇ ਜਿੱਥੇ ਉਹਨਾਂ ਨੇ ਇਸ ਸਕੂਲ ਵਿੱਚੋਂ ਸਿੱਖਿਆ ਲਈ। ਅੱਜ ਉਹ ਉਸ ਸਕੂਲ ਦਾ ਹੀ ਉਦਘਾਟਨ ਕਰਨ ਲਈ ਪਹੁੰਚੇ ਨੇ, ਭਾਵੇਂ ਕਿ ਇੱਥੇ 33 ਲੱਖ ਰੁਪਏ ਦੇ ਕੇ ਸਕੂਲ ਦੀ ਨੁਹਾਰ ਨੂੰ ਬਦਲਿਆ ਜਾ ਰਿਹਾ। ਇਸ ਵੇਲੇ ਸਾਡੇ ਨਾਲ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਮੌਜੂਦ ਨੇ। ਮੰਤਰੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਪਹੁੰਚੇ ਹੋ, ਲਗਾਤਾਰ ਪਿੰਡਾਂ ਦੇ ਦੌਰੇ ਚੱਲ ਰਹੇ ਨੇ ਵਿੱਚ?
ਇਹ ਮੇਰਾ ਸਕੂਲ ਹੈ ਜਿੱਥੋਂ ਮੈਂ ਪੜ੍ਹਿਆ ਤੇ 31 ਲੱਖ ਰੁਪਇਆ ਦਿੱਤਾ, ਪਹਿਲਾਂ ਵੀ ਪੈਸੇ ਦਿੱਤੇ ਕਾਫੀ, ਬੜਾ ਬਣ ਗਿਆ। ਹੁਣ ਪਹਿਲੀ ਬਿਲਡਿੰਗ ਤੇ ਰਹੀ, ਪਰ ਬਾਬਾ ਬੋਹੜ ਅਜੇ ਜਿੰਦਾ ਨੇ, ਇਹਦੀ ਛਾਵੇਂ ਇਹੀ ਬਹਿੰਦੇ, ਇਹਦੀ ਛਾਵੇਂ ਅੱਜ ਕੱਲ੍ਹ ਬੱਚੇ ਬਹਿੰਦੇ ਆ। ਬਹੁਤ ਵਧੀਆ ਸਾਡੇ ਟੀਚਰ, ਸਟਾਫ, ਸਕੂਲ ਵਧੀਆ ਚੱਲ ਰਿਹਾ, ਬਹੁਤ ਵਧੀਆ ਸਕੂਲ ਚੱਲ ਰਿਹਾ।
ਪਰ ਜਿਸ ਤਰੀਕੇ ਨਾਲ ਵੇਖ ਰਹੇ ਕਿ ਪੰਜਾਬ ਸਰਕਾਰ ਵੱਲੋਂ ਮਿਸ਼ਨ ਚਲਾਇਆ ਗਿਆ ਸਿੱਖਿਆ ਦੀ ਕ੍ਰਾਂਤੀ ਨਾਲ ਬਦਲਦਾ ਪੰਜਾਬ, ਤੇ ਵੱਖ-ਵੱਖ ਸਕੂਲਾਂ 'ਚ ਜਾ ਰਹੇ ਹੋ, ਅੱਜ ਵੀ ਤੁਸੀਂ ਕਾਫੀ ਚਾਰ ਸਕੂਲਾਂ ਦੇ ਵਿੱਚ ਹੋਰ ਵੀ ਦੌਰਾ ਕੀਤਾ ਆ, ਜਿੱਥੇ ਵੱਡੀਆਂ ਗ੍ਰਾਂਟਾਂ ਦੇ ਜਿਹੜੇ ਉਦਘਾਟਨ ਕਰਕੇ ਆਏ ਹੋ।
ਨਾ ਨਾ, ਬਹੁਤ ਵੱਡੀ ਗ੍ਰਾਂਟਾਂ, ਇੱਥੇ ਵੀ 31 ਲੱਖ ਰੁਪਏ। ਅਸੀਂ ਤਾਂ ਦੱਸਿਆ ਮਾਨ ਸਾਹਿਬ ਨੇ ਇੰਨੇ ਪੈਸੇ ਦਿੱਤੇ ਆ ਵੀ ਮੈਂ ਤਾਂ ਮਤਲਬ ਉਹਨਾਂ ਦੀ ਲੰਬੀ ਉਮਰ ਦੀ ਅਰਦਾਸ ਕਰਦਾ ਜਿੱਦਾਂ ਉਹਨਾਂ ਨੇ ਸਾਨੂੰ ਬਾਰਡਰ ਏਰੀਆ ਦੇ ਪੈਸੇ ਦਿੱਤੇ।
ਪਰ ਅੱਜ ਜੱਦੀ ਪਿੰਡ ਹੈ ਤੁਹਾਡਾ, ਜਿੱਥੇ ਤੁਹਾਡਾ ਆਪਣਾ ਸਕੂਲ, ਜਿੱਥੇ ਤੁਸੀਂ ਪੜ੍ਹੇ ਹੋ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਆ ਜਿੱਥੇ ਪੜ੍ਹਦੇ ਰਹੇ ਸੀ ਅੱਜ ਉਸ ਨੂੰ ਗ੍ਰਾਂਟ ਦੇ ਕੇ ਵਧੀਆ ਬਣਾਉਣ ਦੀ ਪਲਾਨ ਚੱਲ ਰਿਹਾ?
ਹਾਂ, ਨਾ ਨਾ, ਇਹ ਹੋਰ ਠੀਕ ਆ, ਇੱਥੇ ਆਪਾਂ ਪੜ੍ਹਦੇ ਨੇ, ਜੇ ਹੋਰ ਵੀ ਪੈਸੇ ਚਾਹੀਦੇ ਹੋਣਗੇ, ਜਿੱਦਾਂ ਉਹਨਾਂ ਨੇ ਬੈਡਮਿੰਟਨ ਬੱਲਾ ਦਾ ਬਣਾਈ ਹੈ ਗਰਾਊਂਡ, ਜੇ ਹੋਰ ਬਾਹਰ ਲੋੜ ਪਊਗੀ ਆਪਾਂ ਹੋਰ ਪੈਸੇ ਦੇ ਦਾਂਗੇ, ਕੋਈ ਚੱਕਰ ਨਹੀਂ।
ਅੱਜ ਇਤਿਹਾਸਿਕ
ਜਿੰਨੇ ਪੈਸੇ ਮੰਗਣਗੇ ਸਾਰੇ। ਹਾਸ਼ਮ ਦਾ ਪਿੰਡ ਹੈ ਜੀ, ਸਮਝਦੇ ਕਿ ਹਾਸ਼ਮ ਸ਼ਾਹ ਦੀ ਯਾਦ ਦੇ ਵਿੱਚ ਸਾਰਾ ਪਿੰਡ ਹੀ, ਸਾਰਾ ਲੋਕ ਹੀ ਉਹਦੇ ਨਾਲ ਜੁੜੇ ਆ। ਇਸ ਕਰਕੇ ਜੋ ਵੀ ਇਹ ਪਿੰਡ ਲਈ ਚਾਹੀਦਾ ਹੋਊਗਾ ਜਾਣ ਵੀ ਅੱਜ।
ਉਸ ਤੋਂ ਪਹਿਲਾਂ ਤੁਸੀਂ ਗੁਰੂ ਕਾ ਬਾਗ ਸਾਹਿਬ ਪਹੁੰਚੇ ਸੀ, ਜਿੱਥੇ ਕਿ ਚਰਨ ਛੋਹ ਪ੍ਰਾਪਤ ਹੈ ਗੁਰੂ ਸਾਹਿਬਾਂ ਦੇ, ਦੋ ਗੁਰੂ ਸਾਹਿਬ ਉੱਥੇ ਪਹੁੰਚੇ ਸੀਗੇ ਤੇ ਉਹਨਾਂ ਵੱਲੋਂ ਤੁਹਾਡੇ ਵੱਲੋਂ ਇੱਕ ਮਿਸ਼ਨ ਚਲਾਇਆ ਗਿਆ, ਜੇ ਤੁਸੀਂ ਮੈਂਬਰ ਵੀ ਹੋ ਪੰਜਾਬ ਸਰਕਾਰ ਵੱਲੋਂ, ਜਿਹੜਾ 2 ਕਰੋੜ 18 ਲੱਖ ਰੁਪਏ ਦੇਣ ਦੀ ਗੱਲ ਕੀਤੀ ਗਈ ਆ 350 ਸਾਲ।
ਨਹੀਂ, 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੈ। ਉਹਦੇ ਪੂਰੇ ਮਤਲਬ ਪੰਜਾਬ ਦੇ ਵਿੱਚ ਬਹੁਤ ਵੱਡੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਮੰਤਰੀ ਸਮੂਹ ਦੀ ਇੱਕ ਕਮੇਟੀ ਬਣੀ, ਉਹਦੇ ਲਈ ਉਹਦਾ ਮੈਂ ਮੈਂਬਰ ਹਾਂ। ਔਰ ਮੈਂ ਸੀਐਮ ਸਾਹਿਬ ਨੂੰ ਦੱਸਿਆ ਸੀ ਕਿ ਸਾਡੀ ਵੀ ਧਰਤੀ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰੂ ਕਾ ਬਾਗ ਗੁਰਦੁਆਰਾ ਹੈ। ਉਹਨਾਂ ਨੇ ਅੱਜ ਤਾਂ ਸ਼ੁਰੂ ਹੋਇਆ, ਅੱਜ ਮੈਂ ਉੱਥੇ ਗਿਆ ਤਾਂ ਕਹਿੰਦੇ 2 ਕਰੋੜ 18 ਲੱਖ ਰੁਪਇਆ ਸਾਡੇ ਸਕੂਲ ਵਾਸਤੇ ਆ ਗਿਆ। ਅਜੇ ਹੋਰ ਕਈ ਚੀਜ਼ਾਂ ਲਾਂਗੇ, ਕਈ ਚੀਜ਼ਾਂ ਦੇ ਪ੍ਰੋਜੈਕਟ ਮੈਂ ਤਿਆਰ ਕਰਾਉਂਦਾ, ਜਿਹੜੇ ਸੀਐਮ ਸਾਹਿਬ ਨੂੰ ਕਹਿਣਾ ਕਿ ਦੋ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਆਏ ਸੀਗੇ, ਗੁਰੂ ਅਰਜਨ ਦੇਵ ਜੀ ਦਾ ਉਹ ਘਰ ਹੈ। ਇਸ ਕਰਕੇ ਮੁੱਖ ਮੰਤਰੀ ਵਿਚਾਰੇ ਬਹੁਤ ਵਧੀਆ, ਜੋ ਵੀ ਉਹਨਾਂ ਨੂੰ ਕਹੀਦਾ ਉਸੇ ਵੇਲੇ ਕਰ ਦਿੰਦੇ।
ਤੇ ਨਾਲ ਹੀ ਸਾਡੇ ਨਾਲ ਪਿੰਡ ਦੇ ਸਰਪੰਚ ਵੀ ਮੌਜੂਦ ਨੇ। ਹਾਂ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਹਾਡੇ ਪਿੰਡ ਦੇ ਜੱਦੀ ਜਿਹੜੇ ਜਗਦੇਵ ਕਲਾਂ ਦੇ ਰਹਿਣ ਵਾਲੇ ਕੁਲਦੀਪ ਸਿੰਘ ਧਾਲੀਵਾਲ ਅੱਜ ਕੈਬਨਿਟ ਮੰਤਰੀ ਨੇ ਤੇ ਅੱਜ ਉਹ ਪਿੰਡ ਦੀ ਸਕੂਲ ਦੀ ਨੁਹਾਰ ਬਦਲਣ ਨੂੰ ਸਕੂਲ ਦੇ ਵਿੱਚ ਪਹੁੰਚੇ ਹੋ।
ਬੜੀ ਖੁਸ਼ੀ ਹੋਈ ਹੈ ਜੀ, ਹੁਣ ਆਏ ਆ ਮੰਤਰੀ ਸਾਹਿਬ ਪਿੰਡ 'ਚ ਤੇ ਸਕੂਲ ਦੀ ਨੁਹਾਰ ਬਦਲਣਗੇ ਖਰਚਾ ਕਰਕੇ ਅੱਜ ਹੁਣ।
ਬਿਲਕੁਲ ਜੀ, ਲਗਾਤਾਰ ਤੁਸੀਂ ਤਸਵੀਰਾਂ ਦੇਖ ਰਹੇ ਹੋ। ਅਸੀਂ ਇਸ ਵੇਲੇ ਪਿੰਡ ਜਗਦੇਵ ਕਲਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇਹ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ ਦਾ ਜੱਦੀ ਪਿੰਡ ਆ, ਜਿੱਥੇ ਉਹ ਅੱਜ ਪਹੁੰਚੇ ਨੇ, ਜਿੱਥੇ ਵੱਖ-ਵੱਖ ਪਿੰਡਾਂ ਤੋਂ ਹੋਣ ਤੋਂ ਬਾਅਦ ਇਸ ਪਿੰਡ ਵਿੱਚ ਪਹੁੰਚੇ ਨੇ, ਜਿੱਥੇ ਉਹਨਾਂ ਵੱਲੋਂ 33 ਲੱਖ ਰੁਪਏ ਦੀ ਗ੍ਰਾਂਟਾਂ ਦੇ ਕੇ ਜਿਹੜੇ ਸਕੂਲ ਦੀ ਨੁਹਾਰ ਨੂੰ ਬਦਲਣ ਦੀ ਜਿਹੜੀ ਗੱਲ ਕੀਤੀ ਗਈ ਹੈ ਤੇ ਉਹਨਾਂ ਨੇ ਇੱਕ ਵਿਸ਼ਵਾਸ ਦਿਵਾਇਆ ਕਿ ਇਹ ਮੇਰਾ ਪਿੰਡ ਜੱਦੀ ਪਿੰਡ ਆ, ਇਸ ਵਿੱਚ ਪਿੰਡ ਦੇ ਸਕੂਲ ਵਾਸਤੇ ਜਿਹੜੀਆਂ ਵੀ ਚੀਜ਼ਾਂ ਦੀ ਲੋੜ ਹੋਏਗੀ ਉਹ ਆ ਸਰਕਾਰ ਵੱਲੋਂ ਮੁਹੱਈਆ ਕਰਾਈਆਂ ਜਾਣਗੀਆਂ ਤੇ ਇਹ ਪੂਰੇ ਇਲਾਕੇ 'ਚੋਂ ਇੱਕ ਮੋਹਰੀ ਜਿਹੜਾ ਸਭ ਤੋਂ ਵਧੀਆ ਪਿੰਡ ਬਣਾਇਆ ਜਾਊਗਾ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ India News Punjab ਦੇ ਲਈ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।